ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਅਸੀਂ ਖਣੌਰੀ ਬਾਰਡਰ ਤੇ ਖੜੇ ਹਾਂ। ਤੁਸੀਂ ਲਗਾਤਾਰ ਦੇਖ ਰਹੇ ਹੋ, ਕਦੇ ਕਿਸੇ ਪਿੰਡ ਵੱਲੋਂ, ਕਦੇ ਕਿਸੇ ਬਲਾਕ ਵੱਲੋਂ, ਕਦੇ ਕਿਸੇ ਜ਼ਿਲ੍ਹੇ ਵੱਲੋਂ ਇੱਥੇ ਮੋਰਚੇ ਦੇ ਵਿੱਚ ਚੱਲ ਰਹੇ ਲੰਗਰਾਂ ਦੀ ਸੇਵਾ ਲਗਾਤਾਰਤਾ ਬਣੀ ਹੋਈ ਹੈ, ਸੰਗਤਾਂ ਭੇਜ ਰਹੀਆਂ ਨੇ। ਔਰ ਆਹ ਇੱਕ ਅਜੀਬ ਕਿਸਮ ਦੀ ਗੱਲ ਹੈ, ਕੁਝ ਵੱਖਰੀ ਗੱਲ ਇਹ ਹੈ ਕਿ ਇਹ ਜਿਹੜਾ ਸਮਾਨ ਆਇਆ, ਤਿੰਨ ਟੀਨ ਸਰੋਂ ਦੇ ਤੇਲ ਦੇ ਆਏ ਨੇ ਤੇ ਦੋ ਬੈਗ ਲਗਭਗ ਸਵਾ ਕੁ ਕੁਇੰਟਲ ਪਿਆਜ਼ ਇੱਥੇ ਆਇਆ। ਇਹ ਉਸ ਬਾਰਡਰ ਬੰਨੀਓਂ ਆਇਆ ਹੈ, ਫਤਿਹਗੜ੍ਹ ਸਾਹਿਬ ਤੇ ਨਾਲ ਪਟਿਆਲੇ ਦੇ ਕੁਛ ਸਾਡਾ ਜਿਹੜਾ ਇੱਕ ਬਲਾਕ ਆ, ਉਹਨਾਂ ਵੱਲੋਂ ਰਲ ਮਿਲ ਕੇ ਸੇਵਾ ਕੀਤੀ ਗਈ ਹੈ। ਮੈਂ ਧੰਨਵਾਦੀ ਹਾਂ ਉਹਨਾਂ ਵੀਰਾਂ ਦਾ ਜਿਹੜੇ ਉੱਥੇ ਬੈਠੇ, ਜਾਂ ਜੇ ਤੇਲ ਤੇ ਗੱਲ ਕਰੀਏ ਤਾਂ ਸਾਡੇ ਬਾਹਰ ਬੈਠੇ ਕਿਸੇ ਨੌਜਵਾਨ ਨੇ ਅਪੀਲ ਸੁਣੀ ਹੋਣੀ ਹੈ, ਉਹਨੇ ਉਪਰਾਲਾ ਕੀਤਾ ਹੈ ਕਿ ਵੀ ਮੈਂ ਉੱਥੇ ਮਦਦ ਭੇਜਣੀ ਹੈ।
ਤਜਿੰਦਰ ਸਿੰਘ।
ਧੰਨਵਾਦੀ ਹਾਂ ਅਸੀਂ ਉਹਨਾਂ ਨੌਜਵਾਨਾਂ ਦੇ ਜਿਹੜੇ ਬਾਹਰ ਬੈਠੇ ਵੀ ਇਸ ਮੋਰਚੇ ਦਾ ਫਿਕਰ ਕਰ ਰਹੇ ਨੇ। ਤਿੰਨ ਟੀਨ ਤੇਲ ਦੇ ਭੇਜੇ ਗਏ ਆ ਉਹਨਾਂ ਵੱਲੋਂ। ਆ ਰਾਜਪੁਰਾ ਬਲਾਕ ਵੱਲੋਂ ਇੱਥੇ ਪਿਆਜ਼ ਭੇਜਿਆ ਗਿਆ ਹੈ। ਤੋ ਮੈਂ ਆਪ ਸਾਰਿਆਂ ਨੂੰ ਬੇਨਤੀ ਕਰਦਾ ਦੋਸਤੋ, ਇਸ ਤਰ੍ਹਾਂ ਦਾ ਜਦੋਂ ਰਾਸ਼ਨ ਆਉਂਦਾ ਹੈ, ਇਹਦੇ ਤੋਂ ਪਤਾ ਲੱਗਦਾ ਹੈ ਕਿ ਲੋਕਾਂ ਦਾ ਮੋਰਚੇ ਦੇ ਨਾਲ ਲਗਾਓ ਕਿੰਨਾ, ਕਿੰਨੀ ਕਿੰਨੀ ਦੂਰ ਬੈਠੇ ਲੋਕ ਅੱਜ ਵੀ ਮੋਰਚੇ ਪ੍ਰਤੀ ਸੰਜੀਦਾ ਨੇ, ਮੋਰਚੇ ਪ੍ਰਤੀ ਸੀਰੀਅਸ ਨੇ, ਮੋਰਚੇ ਪ੍ਰਤੀ ਚਿੰਤਤ ਨੇ। ਔਰ ਇਹੋ ਜਿਹੇ ਚਿੰਤਤ ਵਿਅਕਤੀਆਂ ਦੇ ਕਰਕੇ ਮੋਰਚਾ ਆਏ ਦਿਨ ਚੜ੍ਹਦੀ ਕਲਾ ਵੱਲ ਨੂੰ ਜਾ ਰਿਹਾ ਹੈ, ਮੋਰਚਾ ਜਿੱਤ ਵੱਲ ਨੂੰ ਵਧ ਰਿਹਾ ਹੈ। ਸੋ ਪਤਾ ਲੱਗਿਆ ਆਉਣ ਵਾਲੇ ਦਿਨਾਂ 'ਚ, ਅੱਜ ਇੱਥੇ ਮੇਰੇ ਕੋਲੇ ਗਿੱਦੜਬਾਹਾ ਬਲਾਕ ਦੇ ਪ੍ਰਧਾਨ ਜੀ ਆਏ, ਉਹਨਾਂ ਨੇ ਵੀ ਗੱਲ ਕੀਤੀ ਕਿ ਮੇਰੇ ਬਲਾਕ ਤੋਂ ਵੀ ਰਾਸ਼ਨ ਇਕੱਠਾ ਹੋ ਰਿਹਾ ਹੈ। ਉਹ ਮੇਰਾ ਖਿਆਲ ਹੈ ਇੱਕ ਜਾਂ ਦੋ ਦਿਨਾਂ ਦੇ ਵਿੱਚ ਵਿੱਚ ਉਹ ਰਾਸ਼ਨ ਵੀ ਇੱਥੇ ਪਹੁੰਚ ਜਾਣਾ। ਤੋ ਇੱਕ ਮੈਂ ਬੇਨਤੀ ਜ਼ਰੂਰ ਕਰਦਾ, ਇਹ ਬਹੁਤ ਧੰਨਵਾਦੀ ਹਾਂ ਮੈਂ ਜਿਨ੍ਹਾਂ ਨੇ ਇਹ ਪਿਆਜ਼ ਭੇਜਿਆ ਹੈ, ਕਿਉਂਕਿ ਲੰਗਰਾਂ ਦੇ ਵਿੱਚ ਪਿਆਜ਼ ਤੇ ਦਾਲਾਂ ਦੀ ਵਰਤੋਂ ਵੱਧ ਹੁੰਦੀ ਹੈ, ਉਹ ਬਰਾਬਰ ਉਨੀ ਤਕਰੀਬਨ ਉਹਨਾਂ ਦੀ ਵਰਤੋਂ ਹੁੰਦੀ ਉਹਨਾਂ ਚੀਜ਼ਾਂ ਦੀ। ਸੋ ਇਸ ਕਰਕੇ ਸਾਨੂੰ ਫਿਰ ਜੇ ਵੱਧ ਤੋਂ ਵੱਧ ਸੰਗਤਾਂ ਦਾਲਾਂ, ਪਿਆਜ਼, ਇਹ ਤੇਲ ਵਗੈਰਾ ਵਰਗੀਆਂ ਚੀਜ਼ਾਂ ਭੇਜਦੇ ਨੇ ਤਾਂ ਫਿਰ ਸਾਨੂੰ ਇੱਥੇ ਬਦਲਾ ਸ਼ਦਲੀ ਕਰਨ ਦੀ ਲੋੜ ਨਹੀਂ ਪੈਂਦੀ। ਨਹੀਂ ਤਾਂ ਫਿਰ ਜਦੋਂ ਇਹਨਾਂ ਚੀਜ਼ਾਂ ਦੀ ਕਮੀ ਆਉਂਦੀ ਹੈ ਇੱਥੇ ਲੰਗਰਾਂ 'ਚ, ਉਦੋਂ ਸਾਨੂੰ ਮਜਬੂਰਨ ਤੁਹਾਡੀ ਦਿੱਤੀ ਹੋਈ ਸੇਵਾ ਨੂੰ ਕਦੇ ਦਾਲ 'ਚ ਕਨਵਰਟ ਕਰਦੇ ਆ, ਕਦੇ ਪਿਆਜ਼ ਦੇ ਵਿੱਚ ਕਨਵਰਟ ਕਰਦੇ ਆ, ਫਿਰ ਅਸੀਂ ਉਹਨੂੰ ਬਦਲਦੇ ਆ।
ਲੇਕਿਨ ਸਾਨੂੰ ਫਿਰ ਉਹ ਬਦਲਣਾ ਪੈਂਦਾ ਹੈ। ਤੁਹਾਡੀ ਦਿੱਤੀ ਕਣਕ ਨੂੰ ਲਿਜਾ ਕੇ ਉਹਦੇ ਉਹਦੇ ਇਵਜ਼ ਦੇ ਵਿੱਚ ਸਾਨੂੰ ਪਿਆਜ਼, ਦਾਲਾਂ, ਤੇਲ, ਇਹ ਸਾਰੀਆਂ ਚੀਜ਼ਾਂ ਲਿਆਉਣੀਆਂ ਪੈਂਦੀਆਂ ਨੇ। ਸੋ ਕੋਸ਼ਿਸ਼ ਕਰੋ ਅਗਰ ਵੱਧ ਤੋਂ ਵੱਧ ਦਾਲ, ਤਾਲਾਂ, ਦਾਲਾਂ, ਤੇਲ, ਪਿਆਜ਼ ਵਗੈਰਾ ਭੇਜ ਸਕੋ, ਨਹੀਂ ਤਾਂ ਫਿਰ ਜਿੰਨਾ ਵੱਧ ਤੋਂ ਵੱਧ ਜਿਹੜੇ ਤਰੀਕੇ ਨਾਲ ਤੁਸੀਂ ਰਾਸ਼ਨ ਭੇਜ ਰਹੇ ਹੋ, ਉਹ ਰਾਸ਼ਨ ਜਿਹੜਾ ਆ ਰਿਹਾ, ਫਿਰ ਸਾਨੂੰ ਉਹਨੂੰ ਬਦਲਾ ਸ਼ਦਲੀ ਕਰਨੀ ਪੈਂਦੀ ਹੈ। ਔਰ ਆਪ ਸਭ ਨੂੰ ਮੇਰੀ ਦੁਬਾਰਾ ਹੱਥ ਜੋੜ ਕੇ ਬੇਨਤੀ ਹੈ ਦੋਸਤੋ ਕਿ ਇਹਦੇ 'ਚ ਸੀਰੀਅਸ ਹੋਵੋ। ਦੇਖੋ, ਸੇਵਾ ਕਰਨ ਵਾਲੇ ਬਾਹਰਲੇ ਮੁਲਕ 'ਚ ਬੈਠੇ ਤੁਹਾਡੇ ਲਈ ਸੇਵਾਵਾਂ ਭੇਜ ਰਹੇ ਨੇ। ਉਹ ਤੁਹਾਡਾ ਫਿਕਰ ਕਰ ਰਹੇ ਨੇ ਕਿ ਇਹਨਾਂ ਟਰਾਲੀਆਂ 'ਚ ਸਾਡੇ ਕਿਸਾਨ ਬੈਠੇ ਨੇ, ਉਹਨਾਂ ਨੂੰ ਕਿਸੇ ਚੀਜ਼ ਦੀ ਕਮੀ ਨਾ ਆਵੇ। ਉਹ ਇਹ ਮਦਦ ਕਰਨੀ ਚਾਹ ਰਹੇ ਨੇ, ਮਦਦ ਕਰ ਰਹੇ ਨੇ ਲਗਾਤਾਰ ਤੁਹਾਡੀ। ਆਪ ਸਭ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹਨਾਂ ਦੀ ਹੈਲਪ, ਉਹਨਾਂ ਦੀ ਮਦਦ ਨੂੰ ਕਬੂਲਦੇ ਹੋਏ ਆਪਾਂ ਆਓ ਤਕੜੇ ਹੋ ਕੇ ਇਸ ਮੋਰਚੇ ਨੂੰ ਮਜ਼ਬੂਤ ਕਰੀਏ, ਕਿਉਂਕਿ ਆਉਣ ਵਾਲੇ ਦਿਨਾਂ 'ਚ ਜਿਸ ਤਰ੍ਹਾਂ ਦੇ ਬਿਆਨ ਕਾਂਗਰਸ ਦੇ ਲੀਡਰ ਹੁੱਡਾ ਸਾਹਿਬ ਹੋਰਾਂ ਦੇ ਆ ਰਹੇ ਨੇ ਕਿ ਅਗਰ ਕਾਂਗਰਸ ਦੀ ਸਰਕਾਰ ਬਣੀ ਤਾਂ ਅਸੀਂ ਬੈਰੀਕੇਡ ਖੋਲ ਦੇਣੇ ਆ, ਤੇ ਜੇ ਬੈਰੀਕੇਡ ਖੁੱਲਦੇ ਆ ਤਾਂ ਪਿਆਰੇ ਦੋਸਤੋ, ਤੁਹਾਡੇ ਲਈ ਹੋਰ ਇਦੂੰ ਵਧੀਆ ਚੜ੍ਹਦੀ ਕਲਾ ਦੀ ਗੱਲ ਕੋਈ ਨਹੀਂ ਹੋਏਗੀ। ਤਿਆਰੀ ਕਰੋ, ਆਓ ਇੱਥੇ ਮੋਰਚੇ ਨੂੰ ਸਾਂਭੀਏ, ਸਾਰੀਆਂ ਟਰਾਲੀਆਂ ਦੇ ਵਿੱਚ ਸਾਡੀ ਗਿਣਤੀ ਨੂੰ ਵਧਾਈਏ, ਜਿਹੜੀਆਂ ਕੋਈ ਟਰਾਲੀਆਂ, ਕੋਈ ਟਰੈਕਟਰ ਗਏ ਵੀ ਨੇ, ਉਹ ਵਾਪਸ ਲੈ ਕੇ ਆਈਏ, ਕਿਉਂਕਿ ਆਪਾਂ ਜਦੋਂ ਤੁਰਨਾ ਹੈ ਉਦੋਂ ਫਿਰ ਹਰੇਕ ਟਰਾਲੀ ਨੂੰ ਹਰੇਕ ਟਰੈਕਟਰ ਨੇ ਖਿੱਚ ਕੇ ਲਿਜਾਣਾ ਹੈ। ਸੋ ਇਸ ਕਰਕੇ ਉਹਨਾਂ ਦੀ ਵੀ, ਟਰੈਕਟਰਾਂ ਦੀ ਵੀ ਜ਼ਰੂਰਤ ਪੈਣੀ ਹੈ, ਵਾਪਸ ਲੈ ਕੇ ਆਈਏ। ਆਪ ਸਭ ਦਾ ਦੁਬਾਰਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।